ਇਹ ਹੈ ਜੀ ਦਿੱਲੀ ਦਾ ਏਅਰਪੋਰਟ। ਬਣਦੀ ਨਾ ਗੱਲ। ਲੋ ਜੀ, ਆਹ ਦੇਖੋ ਜੀ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ। ਆ ਕਹਿੰਦੇ ਐ ਇੱਥੇ ਅੰਗਰੇਜ਼ਾਂ ਦਾ ਹੀ ਜ਼ਿਆਦੇ ਹੈ ਬੋਲਬਾਲਾ, ਦੇਖ ਲਾ। ਹੈਂ, ਚਾਰਜ ਕਰਦੇ ਆਪਾਂ ਉਹ ਲੈ ਲਗੇ ਆਪਣੇ ਲਗੇਜ। ਆਹ ਦੇਖ ਲਓ, ਨਜ਼ਾਰਾ ਬਣਿਆ ਪਿਆ ਨਾ, ਦੇਖ ਸਕਦੇ ਹੋ ਤੁਸੀਂ। ਹਾਂ ਬਾਤ। ਯਾਰ, ਆਹ ਤਾਂ ਏਅਰਪੋਰਟ ਦੇ ਵਿੱਚ ਨਾ, ਸਾਰੇ ਦੇ ਵਿੱਚ ਨਾ ਮੈਟ ਵਿਛੇ ਵੇ, ਦੇਖਿਓ। ਪਤਾ ਨਹੀਂ ਕਿੰਨੇ ਨੰਬਰ ਟਰਮੀਨਲ ਹੈ। ਦੇਖੋ। ਓਹੋ।
आप इससे नहीं जाओगे, पैदल जाओ।
ਆਹ ਤਾਂ ਨਜ਼ਾਰਾ ਜਮਾਂ।
पैदल जाओ, इससे नहीं जाओ।
ਇੱਥੋਂ ਟਰਾਲੀ ਜੀ ਜਾਂਦੀ ਹੁੰਦੀ, ਤੁਰਨ ਦੀ ਵੀ ਲੋੜ ਨਹੀਂ, ਗੱਡੀ ਜਾਂਦੀ। ਇੱਥੋਂ ਇਹਦੇ ਤੇ ਚੜ੍ਹ ਜਾਓ, ਤੁਰੇ ਜਾਓ, ਨਹੀਂ ਤੁਸੀਂ ਤੁਰ ਸਕਦੇ ਨਾ ਆਓ ਜੀ। ਖੜੇ ਨਾ ਨਜ਼ਾਰੇ ਨਾਲ ਨਾਲੇ ਨਾਲ ਤੁਰੇ ਜਾਓ। ਬਈ ਨਜ਼ਾਰਾ ਦੇਖੋ ਇੱਧਰ, ਬੱਲੇ ਬੱਲੇ ਜਮਾਂ। ਸਾਰੇ ਚ ਦੇਖੋ ਕਿੱਡਾ ਸੋਹਣਾ ਮੈਟ ਹੈ। ਜਿੱਦਾਂ ਆਪਣੇ ਹੁਣ ਹੁੰਦਾ ਹੈ, ਫਾਈਵ ਸਟਾਰ ਹੋਟਲਾਂ 'ਚ ਬਹੁਤ ਮੋਟਾ, ਜਦੋਂ ਤੁਰਦੇ ਪੋਲਾ ਪੋਲਾ ਹੈ। ਸਲੋ ਹੈ ਯਾਰ ਬਾਹਲੀ।
Why not take a flight from Jaipur?
Jaipur तो कलकत्ता मिलेगा ना, जयपुर तो नहीं मिलेगा।
ਯਾਰ, ਇਹ ਤਾਂ ਬਹੁਤ ਨਜ਼ਾਰਾ ਹੈ।